ਕਾਮਯਾਬੀ ਮਿਲੀ ਹੈ ਸਰ ਕੀ ਕਰਾ ਜਾਂਦੇ ਹੋ ਇਸ ਤਰ੍ਹਾਂ ਜੀ ਅੱਜ ਸਵੇਰ ਕਰੀਬ ਸਵਾ 1 ਵਜੇ ਅਥਰ ਜਵੇਦ ਜੋ THAILAND ਤੋਂ ਅੰਮ੍ਰਿਤਸਰ ਰਿਪੋਰਟ ਤੇ ਲੈਂਡ ਕੀਤੇ ਸੀ ਉੱਥੋਂ ਕਰੀਬ ਸਵਾ 1 ਵਜੇ ਉਹ ਟੈਕਸੀ ਲੈ ਕੇ ਸਟੇਜ ਰੇਲਵੇ ਸਟੇਸ਼ਨ ਅੰਮ੍ਰਿਤਸਰ ਪਹੁੰਚੇ ਇੱਥੇ ਜਦੋਂ ਉਹਨਾਂ ਨੂੰ ਟ੍ਰੇਨ ਨਹੀਂ ਮਿਲੀ ਉਹਨਾਂ ਨੇ ਜੰਮੂ ਸ਼੍ਰੀਨਗਰ ਜਾਣਾ ਸੀ ਜਦੋਂ ਇਹਨੂੰ ਟ੍ਰੇਨ ਨਹੀਂ ਮਿਲ ਸਕੀ ਤਾਂ ਇਸ ਨੇ ਬਾਹਰ ਸਟੇਸ਼ਨ ਤੋਂ ਇੱਕ ਬੈਟਰੀ ਰਿਕਸ਼ਾ ਇੱਕ ਆਦਮੀ ਮਿਲਿਆ ਜਿਸਨੇ ਇਹਨੂੰ ਕਿਹਾ ਇਹਨੂੰ ਪੁੱਛਿਆ ਉਹਨੇ ਕਿਹਾ ਕਿ ਟੈਕਸੀ ਚਾਹੀਦੀ ਮੈਨੂੰ ਉਹਨੇ ਕਿਹਾ ਕਿ ਮੈਂ ਤੁਹਾਨੂੰ ਹਾਲਗੇਟ ਵਾਲੇ ਪਾਸੇ ਉੱਥੇ ਟੈਕਸੀ ਮਿਲਦੀ ਆ ਬੰਦੇ ਆਗੇ ਨਾਲ ਨਾਲ ਦਨ ਭੇਜ ਦਿੰਨਾ ਬਾਹਰ ਦੋ ਬੰਦੇ ਬੈਟਰੀ ਵਾਲੇ ਸੀ ਜਿਨ੍ਹਾਂ ਨੇ ਬੈਟਰੀ ਦੇ ਵਿੱਚ ਬਿਠਾ ਕੇ ਇਹਨੂੰ ਜਵੇਦ ਨੂੰ ਨਾਲ ਲੈ ਗਏ ਇਹਨੂੰ ਘੁਮਾ ਕੇ ਵੱਲਾ ਮੰਡੀ ਲੈ ਗਏ ਵੱਲਾ ਮੰਡੀ ਜਾ ਕੇ ਇਹਨਾਂ ਨੇ ਉੱਥੇ ਉਹਨੂੰ ਇੱਕ ਜਾਲੀ ਪਿਸਤੌਲ ਇੱਕ ਕਿਰਚ ਜਿਹੜੀ ਦਿਖਾ ਕੇ ਤੇ ਨਾਲ ਉਹਨੂੰ ਕੁੱਟਿਆ ਤੇ ਉਹਦੇ ਕੋਲ ਜਿੰਨੇ ਪੈਸੇ ਸੀ ਡਾਲਰ ਸੀ ਐਸ ਸੀ ਉਹਦਾ ਆਧਾਰ ਕਾਰਡ ਉਹਦਾ ਪਰਸ ਈਵਨ ਕਿ ਉਹਦੇ ਪੈਰਾਂ ਦੇ ਜੁੱਤੇ ਵੀ ਅਤੇ ਉਹਦੇ ਜਿਹੜੇ ਕੱਪੜੇ ਵੀ ਉਹ ਵੀ ਇਹਨਾਂ ਨੇ ਉਤਾਰ ਲਏ ਉਤਾਰ ਕੇ ਤੇ ਉਸ ਨੂੰ ਜਿਹੜਾ ਵਾ ਆਪੇ ਉੱਥੇ ਆਪਣੀ ਬੈਟਰੀ ਲੈ ਕੇ ਭੱਜ ਗਿਆ ਜੋ ਇਹ ਜਵੇਦ ਨੇ ਉਸ ਤੋਂ ਰਾਤ ਹੀ ਸਾਡੇ ਜਿਹੜੇ ਵੱੱਲਾ ਪੁਲਿਸ ਨੂੰ ਜਿਹੜੀ ਆ ਸੂਚਨਾ ਦਿੱਤੀ ਸਾਡੇ ਐਸ ਐਚ ਓ ਵੱੱਲਾ ਸ੍ਰੀ ਜਤਿੰਦਰ ਸਿੰਘ ਜੀ ਖਹਿਰਾ ਅਤੇ ਇਹਨਾਂ ਦੀ ਟੀਮ ਨੇ ਬਹੁਤ ਹੀ ਵਧੀਆ ਛਲਾਗਾ ਜੋ ਕੰਮ ਕੀਤਾ ਮਾਨਯੋਗ ACP ਸਾਹਿਬ ਸਾਰੇ ਮਨਵਿੰਦਰ ਸਿੰਘ ਜੀ ਜਿਨ੍ਹਾਂ ਕੋਲ ਇਸ ਦੀ ਸਬਰੀਨ ਦੀ ਸੁਪਰਵਾਈਜ਼ਨ ਇਹਨਾਂ ਦੀ ਵੀ ਨਾਈਟ ਸੁਪਰਵਾਈਜ਼ਨ ਸੀ ਇਹ ਸਾਰੀ ਟੀਮ ਨੇ ਤੁਰੰਤ ਐਕਸ਼ਨ ਚ ਕਰਦਿਆਂ ਹੋਇਆਂ ਪਹਿਲਾ ਸਟੇਸ਼ਨ ਪਹੁੰਚੇ ਸਟੇਸ਼ਨ ਤੋਂ ਆ ਕੇ ਪਤਾ ਕੀਤਾ ਉਸ ਤੋਂ ਬਾਅਦ ਇਹਨਾਂ ਨੇ ਦੋਸ਼ੀਆਂ ਦੀ ਪੈੜ ਨੱਪਦੇ ਹੋਏ ਕਰੀਬ 2 ਘੰਟੇ ਦੇ ਵਿੱਚ ਜਿਹੜੇ ਦੋਸ਼ੀ ਜਿਹੜੇ ਆ ਉਹਨਾਂ ਨੂੰ ਰਾਉਂਡ ਅਪ ਕਰਤਾ ਰਾਉਂਡ ਅਪ ਕਰਕੇ ਉਹਨਾਂ ਦੇ ਕੋਲੋਂ ਸਾਰਾ ਜਿਹੜਾ ਸਮਾਨ ਆ ਜੋ ਇਹਨਾਂ ਨੇ ਲੁੱਟਿਆ ਸੀ ਜੋ ਖੋਇਆ ਸੀ ਉਹ ਜਿਹੜਾ ਬਰਾਮਦ ਕਰ ਲਿਆ ਜਿਸ ਨੂੰ ਸਮਾਨ ਨੂੰ ਅੱਜ ਜਿਹੜਾ ਦੋਸ਼ੀਆਂ ਦੇ ਅਗੇਂਸਟ ਜਿਹੜੀ ਆ ਮੁਕਦਮਾ ਜਿਹੜਾ ਦਰਜ ਕਰਕੇ ਲੁੱਟ ਖੋਦਾ ਇਹ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਅਤੇ ਉਹਨਾਂ ਕੋਲ ਜਿਹੜਾ ਸਮਾਨ ਲੁੱਟਿਆ ਸੀ ਰਿਕਵਰ ਕਰਕੇ ਜੋ ਮਦਈ ਆ ਉਹਨੂੰ ਮਾਨ ਜੋ ਕਮਿਸ਼ਨਰ ਸਾਹਿਬ ਨੇ ਅੱਜ ਜਿਹੜਾ ਸਮਾਨ ਆ ਆਪਣੇ ਕਰ ਕਮਲਾ ਨਾਲ ਉਮਦਾਈ ਨੂੰ ਦੇ ਦਿੱਤਾ ਗਿਆ ਤਾਂ ਜੋ ਵਿਚਾਰਾ ਆਪਣੇ ਘਰ ਜਿਹੜਾ ਆਪਣੀ ਮੰਜ਼ਲ ਤੇ ਪਹੁੰਚ ਸਕੇ ਜੋ ਸਾਡੀ ਜਿਹੜੀ ਆ ਵੱਲਾ ਪੁਲਿਸ ਨੇ ਬਹੁਤ ਹੀ ਵਧੀਆ ਸ਼ਲਾਘਾ ਜੋ ਕੰਮ ਕੀਤਾ ਅਤੇ ਮਾਨ ਜੋ ਕਮਿਸ਼ਨਰ ਸਾਹਿਬ ਨੇ ਸਾਰੀ ਟੀਮ ਨੂੰ ਜਿਹੜਾ ਸਰਟੀਫਿਕੇਟ ਦੇ ਕੇ ਸਨਮਾਨਿਤ ਕਰਨ ਬਾਰੇ ਆਰਡਰ ਕੀਤੇ ਨੇ ਮੈਂ ਆਪ ਦੇ ਮਾਧਮ ਰਹੀਂ ਇਹ ਦੱਸਣਾ ਚਾਹੁੰਨਾ ਕਿ ਜਿਹੜੇ ਬੈਟਰੀ ਰਿਕਸ਼ਾ ਨੇ ਇਹਨਾਂ ਦੇ ਉੱਤੇ ਜਿਹੜੇ ਨੰਬਰ ਗਾ ਉਹ ਵੀ ਇਸੇ ਕਰਕੇ ਲਾਏ ਗਏ ਸੀ ਇਹ ਤਾਂ ਜੋ ਕੋਈ ਕ੍ਰਾਈਮ ਕਰਦਾ ਤੋ ਉਹ ਟਰੇਸ ਹੋ ਸਕੇ ਇਹ ਜਿਹੜਾ ਵਾ ਸਾਡੀ ਬੱਲਾ ਪੁਲਿਸ ਨੇ ਕੱਲ ਬਹੁਤ ਹੀ ਵਧੀਆ ਕੰਮ ਕਰਕੇ ਦੋਸ਼ੀਆਂ ਨੂੰ ਜਿਹੜਾ ਟਰੇਸ ਕੀਤਾ ਇਹਨਾਂ ਦੇ ਪਹਿਲਾਂ ਦੇ ਵੀ ਪਰਚੇ ਜਿਹੜੇ ਇਹਨਾਂ ਦੇ ਪਹਿਲਾਂ ਦਾ ਪਰਚਾ ਕੋਈ ਦਰਜ ਨਹੀਂਗਾ ਲੇਕਿਨ ਇਹਨਾਂ ਨੇ ਇਨਟੈਰੋਗੇਸ਼ਨ ਚ ਆਈ ਆ ਕਿ ਇਹਨਾਂ ਦੇ ਨਾਲ ਇੱਕ ਦੋ ਬੰਦੇ ਹੋਰ ਨੇ ਜਿਨ੍ਹਾਂ ਦੇ ਨਾਲ ਪਹਿਲਾਂ ਵੀ ਇਹਨਾਂ ਨੇ ਲੋਕਾਂ ਤੋਂ ਮੋਬਾਈਲ ਅਤੇ ਕੁਝ ਪਹਿਲਾਂ ਵੀ ਉਹਨਾਂ ਕੋ ਪੈਸੇ ਵਗੈਰਾ ਖੋਏ ਨੇ ਜਿਹੜੇ ਆ ਜਿਹੜੇ ਲੋਕਾਂ ਨੇ ਕਈ ਵਾਰ ਹੁੰਦਾ ਬੰਦਾ ਕਾਲੀ ਦੇ ਵਿੱਚ ਉਹ ਜਿਹੜਾ ਪੁਲਿਸ ਰਿਪੋਰਟ ਨਹੀਂ ਕਰਦਾ ਉਹਦੇ ਬਾਰੇ ਵੀ ਜਿਹੜੀ ਹੈ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਸਰ ਇਹ ਸ਼ੁਰੂ ਤੋਂ ਈ ਰਿਕਸ਼ਾ ਚਲਾਉਂਦੇ ਸੀ ਜਾਂ ਇਸੇ ਆੜ ਦੇ ਵਿੱਚ ਇਹਨਾਂ ਨੇ ਈ ਰਿਕਸ਼ਾ ਸ਼ੁਰੂ ਕੀਤਾ ਨਹੀਂ ਜੀ ਈ ਰਿਕਸ਼ਾ ਕਿਰਾਏ ਤੇ ਲੈਂਦੇ ਜੀ ਇਹ ਕਿਰਾਏ ਤੇ ਲੈ ਕੇ ਇਹਨਾਂ ਨੇ ਦੇਖੋ ਇੱਥੇ ਦੋ ਚੀਜ਼ਾਂ ਨੇ ਜਿਹੜਾ ਈ ਰਿਕਸ਼ਾ ਤੇ ਜਿਹੜਾ ਕਿਰਾਏ ਦਾ ਈ ਰਿਕਸ਼ਾ ਵਾ ਉਹਦੇ ਤੇ ਰੈੱਡ ਕਲਰ ਦਾ ਨੰਬਰ ਲੱਗਦਾ ਇਹਨਾਂ ਨੇ ਪਿਛਲੇ ਪਾਸੇ ਤੋਂ ਉਹਦਾ ਰੈੱਡ ਕਲਰ ਦਾ ਨੰਬਰ ਮਟਾ ਦਿੱਤਾ ਤੇ ਅਗਲੇ ਪਾਸੇ ਜਿਹੜਾ ਉਹ ਜੈਲੋ ਕਲਰ ਚ ਨੰਬਰ ਲਵਾ ਲਿਆ ਬੱਲਵੇ ਇਹਨਾਂ ਨੇ ਭਲੇਖਾ ਪਾਉਣ ਦੇ ਚੱਕਰ ਦੇ ਵਿੱਚ ਕਿ ਜਿਹੜਾ ਵਾ ਇਹ ਸਾਡਾ ਬੈਟਰੀ ਰਿਕਸ਼ਾ ਜਿਹੜਾ ਫੜਿਆ ਨਾ ਸਰ ਜਿਹੜੇ ਇਹਨਾਂ ਕੋਲ ਹਥਿਆਰ ਪ੍ਰਮਟ ਹੋਇਆ ਇਹ ਕੀ ਲੈਟਰ ਆ ਜਾਂ ਲੀਗਲ ਹੈ ਜਾਂ ਨਹੀਂ ਜੀ ਇਹ ਤੇ ਇੱਕ ਤਾਂ ਖਡਾਉਣਾ ਪਿਸਤੌਲ ਹੈ ਵੇਖਣ ਨੂੰ ਬਿਲਕੁਲ ਪਿਸਟਲ ਹੀ ਲੱਗਦਾ ਜੀ ਅਮ ਇਦਾਂ ਲੱਗਦਾ ਕਿ ਜਿੱਦਾਂ origignal ਪਿਸਟਰ ਹੁੰਦਾ ਆਮ ਆਦਮੀ ਵੇਖੋ ਪਹਿਚਾਨ ਵੀ ਨਹੀਂ ਸਕਦਾ ਇਹਨੂੰ ਵੇਖਣ ਨੂੰ ਦੇਖੋ ਬਿਲਕੁਲ ਪਿਸਟਰ ਹੈ ਇਹ ਮੈਟਲ ਦਾ ਬਣਿਆ ਹੈ ਜਾਂ ਕਿ ਪਲਾਸਟਿਕ ਇਹ ਇਹਦਾ ਜੀ ਮੈਟਲ ਦਾ ਜੀ ਮੈਟਲ ਦਾ ਬਣਿਆ ਹੈ ਪ੍ਰਾਪਰ ਦੇਖੋ ਸਾਰੇ ਲੋਕਲ ਦੇ ਸੁਨੀਕ ਬਾਦ ਨੂੰ ਹੁੰਦੇ ਇਹ ਹੁੰਦੇ ਜੀ ਸੂਲਪੁਰ ਕਲਰ ਦਾ ਜੀ ਤੇ ਦੋਵੇਂ ਨੇੜੇ ਨੇੜੇ ਦੇ ਨੇ ਇਹਨਾਂ ਦੀ ਜਿਹੜੀ ਆ ਇਹ ਜਿਹੜੇ ਇੱਥੇ ਕਿਰਾਏ ਦੇ ਬੈਟਰੀ ਰਿਕਸ਼ਾ ਲੈ ਕੇ ਤੇ ਇਸੇ ਆਰਡ ਦੇ ਵਿੱਚ ਇਹ ਅਕਸਰ ਜਿਹੜੇ ਇਨਵੈਸਟੀਗੇਸ਼ਨ ਚ ਇਹ ਗੱਲ ਸਾਹਮਣੇ ਆਈ ਆ ਕਿ ਜਿਹੜੇ ਰਾਤ ਦੇ ਟਾਈਮ ਤੇ ਦੋ ਦੋ ਬੈਠ ਕੇ ਚੱਲਦੇ ਆ ਨਾ ਇਹ ਜਿਹੜੇ ਆ ਜਿਹੜੇ ਖਾਸ ਕਰਕੇ ਜਿਹੜੇ ਲੋਕ ਆਪਣੇ ਕਮਾਈ ਵਾਸਤੇ ਆਪਣੇ ਧੀਆਂ ਪੁੱਤ ਬੈਟਰੀ ਚਾ ਕੇ ਪਾਲਦੇ ਹੋ ਤਾਂ ਕੱਲੇ-ਕੱਲੇ ਹੁੰਦੇ ਆ ਜਿਹੜੇ ਦੋ-ਦੋ ਚੱਲਦੇ ਆ ਉਹ ਵੀ ਜਿਹੜੇ ਆ ਇਨਵੈਸਟੀਗੇਸ਼ਨ ਕਰਨ ਦੀ ਲੋੜ ਹੈ ਸਰ ਇੱਕ ਹੋਰ ਗੱਲ ਹੈ ਕਿ ਜਿਹੜਾ ਕੰਪਲੇਂਟੈਂਟ ਦਾ ਉਹਨੇ ਕੀ ਪਿਆਸ ਕਰਦੇ ਕੋਈ ਯਾਨੀ ਨਹੀਂ ਪ੍ਰਾਪਤ ਨਹੀਂ ਨਹੀਂ ਜੋ ਉਹਦੇ ਚ ਡਾਲਰ ਖੋਏ ਸੀ ਨਾਲ 7000 ਰੁਪਏ ਸੀ ਉਹਦਾ ਖੋਇਆ ਉਹ ਜੋ ਵੀ ਉਹਦਾ ਖੋਇਆ ਸੀ ਆਧਾਰ ਕਾਰਡ ਪੈਨ ਕਾਰਡ ਪਰਸ ਉਹ ਸਾਰਾ ਕੁਝ ਉਹਦਾ ਜਿਹੜਾ ਬਰਾਮਦ ਕਰਕੇ ਉਹਨੂੰ ਅੱਜ سپੁਰਦਾਰੀ ਤੇ ਕੋਰਟ ਤੋਂ ਕਰਵਾ ਕੇ ਮਾਂ ਜੋ ਕਮਿਸ਼ਨਰ ਸਾਹਿਬ ਨੂੰ ਉਹਦੇ ਹੈਂਡਓਵਰ ਕੀਤਾ ਉਹ ਵਾਲੀ ਜਗ੍ਹਾ ਨੂੰ ਕੋਈ ਸੀਸੀਟੀਵੀ ਵੀ ਤੇ ਸਾਹਮਣੇ ਆਈ ਕੋਈ ਹੈਗੀ ਹੈ ਤੇ ਨਹੀਂ ਜੋ ਸਾਰਾ ਇਹ ਜਿਹੜੀ ਹੈ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ ਕਿਉਂਕਿ ਬਹੁਤ ਸਾਰੀਆਂ ਗੱਲਾਂ ਇਨਵੈਸਟੀਗੇਸ਼ਨ ਦੇ ਜਦੋਂ ਅਸੀਂ ਪ੍ਰੈਸ ਦੇ ਰਾਹੀਂ ਲੀਕਜ ਕਰਦੇ ਨਾ ਉਹ ਕ੍ਰਿਮੀਨਲ ਜਿਹੜਾ ਉਹ ਤੋਂ ਗਾ ਫਾਇਦਾ ਚੁੱਕਦੇ ਆ ਅਸੀਂ ਇਸ ਕਰਕੇ ਇਨਵੈਸਟੀਗੇਸ਼ਨ ਕਿੱਦਾਂ ਇਹਨਾਂ ਨੂੰ ਟ੍ਰੇਸ ਕੀਤਾ ਉਹਦੇ ਬਾਰੇ ਅਸੀਂ ਕੋਈ ਪ੍ਰੈਸ ਨੂੰ ਨਹੀਂ ਦੱਸਣਾ ਚਾਹੀਦਾ ਜਿਹੜਾ ਤੁਸੀਂ ਦੱਸਿਆ ਦੂਦੂ ਵਾਲਾ ਜਿਹੜਾ ਚੱਲਦੇ ਆ ਟੁਟੀ ਵਾਲੇ ਇਲਾਕੇ ਦੇ ਵਿੱਚ ਕੋਈ ਬਹੁਤ ਖੌਨਸਾਂ ਦਾ ਇਲਾਕਾ ਹੈ ਖਾਸ ਕਰਕੇ ਇਸ ਵਾਲਾ ਜਿਹੜਾ ਅਏ ਤੇ ਚਲੋ ਸਾਰੇ ਸ਼ਹਿਰ ਦੇ ਦੋ ਦੋ ਚਲਦੇ ਉਹਨਾਂ ਨੂੰ ਉਹਨਾਂ ਤੇ ਚੈੱਕ ਕੀਤਾ ਜਾਊਗਾ ਜਾਂ ਬਿਲਕੁਲ ਜੀ ਮਾਨਜੋਗ ਕਮਿਸ਼ਨਰ ਸਾਹਿਬ ਵੱਲੋਂ ਹਦਾਇਤ ਕੀਤੀ ਗਈ ਹੈ ਵੀ ਇੱਕ ਤੇ ਜਿਹੜਾ ਸ਼ਹਿਰ ਦੇ ਵਿੱਚ ਅਸੀਂ ਸਾਰੀਆਂ ਬੈਟਰੀ ਦਾ ਆਟੋ ਨੂੰ ਯੂਨੀਕ ਨੰਬਰ ਲਾਇਆ ਜਿਹੜੇ ਇਹਨਾਂ ਨੇ ਵੀ ਦੇਖੋ ਪਿੱਛੋਂ ਨੰਬਰ ਮਟਾਇਆ ਆਪਣਾ ਬੈਕ ਤੋਂ ਇਹਨਾਂ ਨੇ ਨੰਬਰ ਜਿਹੜਾ ਸਾਡਾ ਯੂਨੀਕ ਤੋਂ ਮਟਾ ਦਿੱਤਾ ਸੀ ਮਾਨਜੋਗ ਕਮਿਸ਼ਨਰ ਸਾਹਿਬ ਵੱਲੋਂ ਹਦਾਇਤ ਹੈ ਵੀ ਕੋਈ ਵੀ ਸ਼ਹਿਰ ਦੇ ਵਿੱਚ ਈ ਰਿਕਸ਼ਾ ਜਿਹੜਾ ਕੋ ਯੂਨੀਕ ਨੰਬਰ ਤੋਂ ਬਿਨਾ ਨਹੀਂ ਚੱਲੇਗਾ ਸਾਰਿਆਂ ਨੂੰ ਹਦਾਇਤ ਕੀਤੀ ਗਈ ਹੈ ਵੀ ਆਪਣੇ ਨੰਬਰ ਲਵਾਉਣ ਅੱਜ ਵੀ ਦੇਖੋ ਸਾਰਾ ਸਾਡਾ ਜਿਹੜਾ ਇਹ ਭਰਿਆ ਪਿਆ ਹੋਆ ਸਾਰੇ ਲੋਕ ਜਿਹੜੇ ਨੰਬਰ ਲਵਾਉਣ ਵਾਸਤੇ ਆਏ ਹਾਂ ਸਰ ਤਹਿਤ ਵੀ ਸਾਰਾ ਮਾਮਲਾ ਦਰਜ ਕੀਤਾ ਗਿਆ ਵੀ ਕੋਈ ਰੋਕਾਈਆ ਹਾਂਜੀ ਉਹ ਵੀ ਜੋ ਤੇ ਸਾਰੀਆਂ ਧਾਰਾ ਜਿਹੜੀਆਂ ਜੁਰਮ ਜਿਹੜੇ ਉਹ ਲਗਾਏ ਗਏ ਸਰ ਜਿਹੜੇ ਮੁੰਡੇ ਨੇ ਇਹਨਾਂ ਨੇ ਉਹ ਕੀਤੀ ਉਹ ਇੰਡੀਅਨ ਦੇ ਆ ਜਾਂ ਵਿਦੇਸ਼ ਦਾ ਨਹੀਂ ਜੀ ਜੰਮੂ ਕਸ਼ਮੀਰ ਦਾ ਰਹਿਣ ਵਾਲਾ ਜੀ ਉਹ ਇੱਥੇ ਆ ਤੁਹਾਨੂੰ ਬੁਲਾ ਵੀ ਦੇਵਾਂਗੇ ਸਰ ਕੱਲ ਬੈਟਰੀ ਛਵਾਲਿਆਂ ਨੇ ਬੱਸ ਦੀ ਕਾਲ ਦਿੱਤੀ ਹੈ ਜੀ ਕੰਮ ਕਰਨਾ ਜਾਂ ਕਿੱਥਾ ਕਰਨਾ ਜਾਂ ਉਹ انہیں جو دے بارے اسی گلگ بات کرے وہ صرف ایڈ ایک کرائے بارے نہیں انہیں دے چلان ہوئے نے وہ دے بارے کچھ کہنا چاہوں دے انہیں ساڑی ریسکس چل رہی ہے آپ نام ہے آپ کا اتھر جاوید میر آپ کہاں سے آئے تھے اور کیا ہوا میں بینکاک سے آیا تھا سر تو کل آیا تھا ہنجی سر تو جب میں امرے سر ائرپورٹ سے پہنچا وہاں میں نے ٹیکسی لی اور ریلوے سٹیشن پہنچا ریلوے سٹیشن سے میں نے آٹو کیا آٹو رکشے یہ دو بندے تھے اور ان, ان کو میں نے بولا مجھے کشمیر جانا ہے مجھے ٹیکسی چاہیے تو انہوں نے مجھے منڈی میں لیا اور منڈی میں مجھے پسٹل دکھائی تو اور سارا سامان مجھے چھینا میرے پینسے چھینے تو پھر مجھے پنجاب پلیس نے مدد کی انہوں نے مجھے پینسے سارے واپس دلائے اب میں یہی کہنا چاہتا ہوں پنجاب پلیس زندہ باد میں نے سر میں تھانے میں فون کیا تو انہوں نے مجھے وہ آئے پھر یہی مجھے لے کے گئے یہ आ आ میرے ساتھ تین گھنٹے تھے میرے ساتھ مجھے کھانا دیا روم دیا سب کچھ دیا اکیلے تھے؟ ہاں جی رہنے والے جیلا کشمیر کشمیر کے نا میں وہیں پہ کام کرتا ہوں ہاں جی ہاں جی ہاں جی گھر واپس ہاں جی ہاں جی سر ابھی آپ واپس جا رہے ہاں جی سر تو آپ کو سارا سامان ملا